ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅ, ਇੱਕ ਜ਼ਰੂਰੀ ਸੂਚਨਾ ਦੇਣੀ ਸੀ ਗੁਰੂ ਅੰਗਦ ਦੇਵ Institute of Career and Courses ਰਾਹੀਂ, ਜੋ ਕਿ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਉਹਨਾਂ ਦੀ ਸਰਪ੍ਰਸਤੀ ਹੇਠ ਜਿਹੜੀਆਂ ਮੁਫਤ ਸੇਵਾਵਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ। ਇਹਦੇ ਵਿੱਚ ਆਈਬੀਪੀਐਸ ਇਮਤਿਹਾਨ ਦੀ ਤਿਆਰੀ ਕਰਵਾਈ ਜਾ ਰਹੀ ਹੈ। ਉਹਦਾ ਇੱਕ ਚੌਵੀ ਨਵੰਬਰ ਨੂੰ ਟੈਸਟ ਲਿਆ ਜਾ ਰਿਹਾ ਹੈ ਸਵੇਰੇ ਅ, ਗਿਆਰਾਂ ਵਜੇ। ਪੱਚੀ ਤਰੀਕ ਨੂੰ ਜਿਹੜੀ ਸਵੇਰੇ ਗਿਆਰਾਂ ਵਜੇ ਇੰਟਰਵਿਊ ਹੋਣੀ ਆ। ਲੜਕੇ ਤੇ ਲੜਕੀਆਂ ਦੋਵਾਂ ਵਾਸਤੇ ਹੀ ਆ, ਠੀਕ ਹੈ। ਤੇ ਉਸ ਤੋਂ ਬਾਅਦ ਐਸਐਸਸੀ ਦੇ ਇਮਤਿਹਾਨ ਪੈਰਾਮਿਲਟਰੀ ਫੋਰਸ ਲਈ ਦਾਖਲਾ ਆ, ਤੇ ਇਹ ਵੀ ਚੌਵੀ ਨਵੰਬਰ ਨੂੰ ਟੈਸਟ ਲਿਆ ਜਾਣਾ ਆ, ਤੇ ਇਹ ਪੱਚੀ ਨਵੰਬਰ ਨੂੰ ਸਵੇਰੇ ਗਿਆਰਾਂ ਵਜੇ ਇੰਟਰਵਿਊ। ਇਹ ਕੇਵਲ ਤੇ ਕੇਵਲ ਕੁੜੀਆਂ ਵਾਸਤੇ ਆ। ਇਹ ਤੁਸੀਂ ਸਥਾਨ ਹੈਗਾ ਬੀਐਡ ਕਾਲਜ ਦੀ ਪਹਿਲੀ ਮੰਜ਼ਲ। ਇਹ ਕਰਵਾਇਆ ਜਾ ਰਿਹਾ ਨਿਸ਼ਾਨੇ ਸਿੱਖੀ ਖਡੂਰ ਸਾਹਿਬ ਚੈਰੀਟੇਬਲ ਟਰਸਟ ਖਡੂਰ ਸਾਹਿਬ ਵੱਲੋਂ, ਤੇ ਸੰਪਰਕ ਨੰਬਰ ਜਿਹੜੇ ਆ ਉਹ ਥੱਲੇ ਦਿੱਤੇ ਨੇ, ਚੁਰਾਨਵੇਂ ਇੱਕ ਅਠੱਤਰ ਜ਼ੀਰੋ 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 ਦੋ ਜ਼ੀਰੋ। ਇਹਨਾਂ ਤੇ ਤੁਸੀਂ ਸੰਪਰਕ ਕਰਕੇ ਤੇ ਇਹ ਸੇਵਾ ਦਾ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਨੇ, ਇੱਥੇ ਜਾ ਕੇ ਤੁਸੀਂ ਪੜ੍ਹ ਸਕਦੇ ਹੋ। ਫ੍ਰੀ ਆਫ ਕੋਸਟ ਜਿਹੜੀ ਕੋਚਿੰਗ ਆ ਉਹ ਦਿੱਤੀ ਜਾ ਰਹੀ ਹੈ। ਤੇ ਅ, ਇਹ ਖਡੂਰ ਸਾਹਿਬ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪੈਂਦਾ ਆ। ਤੇ ਜਿਨ੍ਹਾਂ ਜਿਨ੍ਹਾਂ ਨੂੰ ਵੀ ਇਹਦੀ ਨੀਡ ਹੋਵੇ, ਮੈਂ ਤਾਂ ਕਰਕੇ ਇਹਦੇ ਤੇ ਸ਼ੇਅਰ ਕਰ ਦਿੱਤਾ ਸੀ ਕਿ ਜਿਨ੍ਹਾਂ ਜਿਨ੍ਹਾਂ ਨੂੰ ਵੀ ਨੀਡ ਹੋਵੇ, ਤੁਸੀਂ ਉੱਥੇ ਜਾ ਕੇ ਅ, ਆਪਣਾ ਇੱਥੇ ਐਡਮਿਸ਼ਨ ਲੈ ਸਕਦੇ ਹੋ। ਉਹ ਇੱਕ ਛੋਟਾ ਜਿਹਾ ਪਹਿਲਾਂ ਚੌਵੀ ਨਵੰਬਰ ਨੂੰ ਟੈਸਟ ਰੱਖਿਆ, ਸਵੇਰੇ ਗਿਆਰਾਂ ਵਜੇ ਟੈਸਟ ਹੋਣਾ ਆ, ਤੇ ਪੱਚੀ ਤਰੀਕ ਨੂੰ ਗਿਆਰਾਂ ਵਜੇ ਸ਼ੁੱਕਰਵਾਰ ਜਿਹੜੀ ਆ ਉਹ ਅ, ਗਿਆਰਾਂ ਵਜੇ ਇੰਟਰਵਿਊ ਹੋਣੀ ਆ। ਛੋਟੇ ਛੋਟੇ ਜਿਹੜੇ ਸਵਾਲ ਆ ਉਹ ਪੁੱਛੇ ਜਾਣਗੇ। ਤੇ ਟੈਸਟ ਦੀ ਪੀਓ, ਕਲਰਕ ਲੜਕੇ ਲੜਕੀਆਂ ਦੋਵਾਂ ਵਾਸਤੇ ਆ, ਤੇ ਜਿਹੜੇ ਐਸਐਸਸੀ ਦੇ ਇਮਤਿਹਾਨ ਆ ਪੈਰਾਮਿਲਟਰੀ ਫੌ ਫੌਜ ਲਈ, ਉਹ ਕੇਵਲ ਤੇ ਕੇਵਲ ਕੁੜੀਆਂ ਲਈ ਆ। ਧੰਨਵਾਦ।